ਆਸ਼ੂ ਜੀ, ਤੁਸੀਂ, ਮੈਂ ਜਾ ਰਿਹਾ ਵੱਖਰੇ ਵੱਖਰੇ ਵਾਰਡਾਂ 'ਚ, ਲੋਕ ਤੁਹਾਡੇ ਨਾਲ ਮੁਹੱਬਤ ਕਰਦੇ ਆ ਤੇ ਹਵਾ ਸੀ, ਉਹ ਆਪਣੀ ਗਲਤੀ ਨੂੰ ਸੁਧਾਰ ਕੇ, ਗਲਤੀ ਉਹਨਾਂ ਦੀ ਨਹੀਂ ਸੀ, ਗਲਤੀਆਂ ਕਾਂਗਰਸ ਤੋਂ ਹੋਈਆਂ, ਹੋ ਜਾਂਦੀਆਂ। ਸਾਡੇ ਵਾਲੇ ਅਕਾਲੀ ਦਲ ਨਾਲ ਮਿਲ ਗਏ ਤੇ ਉਹਨਾਂ ਨੇ ਕਿਹਾ ਭਾਈ ਇਹ ਦੋਵੇਂ ਇੱਕੋ ਜਿਹੇ ਆ। ਹਾਲਾਂਕਿ ਚੰਨੀ ਜੀ ਨੇ ਇੱਕ ਸੌ ਗਿਆਰਾਂ ਦਿਨ ਚ ਕੋਸ਼ਿਸ਼ ਕੀਤੀ ਬਹੁਤ ਕੁਝ ਸਮੇਟਣ ਦੀ, ਲੇਕਿਨ ਭਾਈ ਉਹ ਹਨੇਰੀ ਇਦਾਂ ਦੀ ਸੀ ਜਿਹਦੇ ਸ਼ਿਕਾਰ ਅੱਜ ਪੰਜਾਬ ਹੋਇਆ, ਪੰਜਾਬ ਨੇ ਸ਼ਿਕਾਰ ਖਾਧਾ। ਔਰ ਪੰਜਾਬੀ ਮਹਿਸੂਸ ਕਰਦੇ ਆ ਕਿ ਕਾਂਗਰਸ ਹੀ ਇੱਕ ਪਾਰਟੀ ਇਹੋ ਜਿਹੀ ਆ ਜਿਹੜੀ ਅਮਨ, ਸ਼ਾਂਤੀ, ਚੈਨ ਔਰ ਇੰਡਸਟਰੀਅਲ ਟਾਊਨ ਹੈ, Manchester of England, of Manchester ਹੈ, this is Manchester Manchester of India ਜਿਹੜਾ ਸੀ, ਉਹਦਾ ਮਾਹੌਲ ਸਾਨੂੰ ਕੰਡਿਊਸਿਵ ਐਟਮੋਸਫੀਅਰ ਇੰਡਸਟਰੀਜ਼ ਨੂੰ ਦੇਣ ਦੀ ਲੋੜ ਹੈ। ਉਹ ਇੱਕੋ ਬੰਦਾ ਜਿਹੜਾ ਛੇ ਹਲਕੇ ਸ਼ਹਿਰ ਦੇ ਸਾਹਮਣੇ, ਕੋਈ ਸਾਰੇ ਪੰਜਾਬ ਦੱਸ ਦਿਓ, ਜਿਹੜਾ ਐਮਐਲਏ ਹੋ ਕੇ ਛੇ ਐਮਐਲਏ, ਛੇ ਕਨਸਟੀਚੁਐਂਸੀਆਂ ਜਾਂ ਨੌ ਕਨਸਟੀਚੁਐਂਸੀਆਂ ਦੇ ਸਾਰੇ ਕੰਮ ਕਰਦਾ ਸੀ, ਉਹ ਕੇਵਲ ਇੱਕ ਬੰਦਾ ਸੀ, ਭਾਰਤ ਭੂਸ਼ਣ ਆਸ਼ੂ। ਔਰ ਲੋਕ ਮਹਿਸੂਸ ਕਰਦੇ ਆ ਤੁਹਾਨੂੰ ਜਿਤਾਉਣਾ ਜ਼ਰੂਰੀ ਆ ਤੇ ਤੁਹਾਡਾ ਭਾਈ ਬਹੁਤ ਬਹੁਤ ਸਵਾਗਤ, ਬੜਾ ਬੜਾ ਕੋਟਿ ਕੋਟ ਧੰਨਵਾਦ। ਇਹ ਲੜੀ ਜਾਰੀ ਰੱਖਿਓ। ਚੰਨੀ ਸਾਹਿਬ, ਮੈਂ ਇੱਕ ਬੇਨਤੀ ਹੋਰ ਕਰਾਂਗਾ, ਪ੍ਰੈਸ ਦੇ ਨਾਲ ਰਿਲੇਟਡ ਨਹੀਂ ਆ, ਲੇਕਿਨ ਟਾਈਮ ਪੂਰਾ ਦਿਓ। ਜੈ ਹਿੰਦ। ਠੀਕ ਨਹੀਂ?
ਆਖਿਰ 'ਚ ਮੈਂ ਇੱਕ ਅਪੀਲ ਕਰਨਾ ਚਾਹੁੰਦਾ ਲੁਧਿਆਣੇ ਦੇ ਲੋਕਾਂ ਨੂੰ ਕਿ ਇਹ ਜਿਹੜੇ ਵੀ ਲੋਕ ਗੈਰਤਮੰਦ, ਅਣਖੀਲੇ, ਪੰਜਾਬ ਵਾਸਤੇ ਸੋਚਦੇ ਹੈ, ਉਹਨਾਂ ਨੂੰ ਮੇਰੀ ਅਪੀਲ ਹੈ ਕਿ ਆਪਾਂ ਬਾਹਰੋਂ ਬੰਦਾ ਦਿੱਲੀ ਜਾਂ ਹਰਿਆਣੇ ਦਾ ਨਾ ਚੁਣੀਏ। ਇਹ ਚੋਣ ਕੇਜਰੀਵਾਲ ਦੀ ਹੋਣੀ ਹੈ ਜੇ ਉਹ ਜਿੱਤਦੇ ਹੈ, ਕਿਉਂਕਿ ਉਹਨੇ ਰਾਜ ਸਭਾ ਦਾ ਮੈਂਬਰ ਬਣਨਾ, ਸਾਡੇ ਤਾਂ ਰਾਜ ਸਭਾ ਵੀ ਖੁੱਸ ਜਾਣੀ ਹੈ। ਇਸ ਕਰਕੇ ਜਿਹੜੇ ਲੋਕ ਅਣਖ ਅਣਖ ਦੇ ਪਿੱਛੇ, ਪੰਜਾਬੀਅਤ ਦੇ ਪਿੱਛੇ ਕਾਂਗਰਸ ਪਾਰਟੀ ਨੂੰ ਜਿਤਾਉਣ ਦੇ ਲਈ, ਉਹਨਾਂ ਨੂੰ ਹਰਾਉਣ ਦੇ ਲਈ ਜੁਆਇਨ ਕਰਨਾ ਚਾਹੁੰਦੇ, ਸਾਡੇ ਵੱਲੋਂ ਸਾਰਿਆਂ ਨੂੰ welcome ਹੈ। ਅਸੀਂ ਹਰ ਚੰਗੇ ਬੰਦੇ ਨੂੰ ਪਾਰਟੀ ਦੇ ਵਿੱਚ ਲੈਣ ਨੂੰ ਤਿਆਰ ਹੈ। ਸੋ ਹਰ ਰੋਜ਼ ਬਹੁਤ ਸਾਰੇ ਲੋਕ ਅਪਰੋਚ ਕਰ ਰਹੇ। ਮੈਂ ਖਾਸ ਤੌਰ ਤੇ ਇਸ ਏਰੀਏ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਆਓ ਇਕੱਠੇ ਹੋ ਕੇ ਆਪਾਂ ਇੱਕ ਤਰਫਾ ਵੋਟਾਂ ਪਾਈਏ। ਇਹਨੇ ਬੜੀ ਅੱਛੀ ਅਪੀਲ ਕੀਤੀ ਹੈ ਕਿ ਜਿਹੜੇ ਅਕਾਲੀ ਦਲ ਦੇ ਤੇ ਬੀਜੇਪੀ ਦੇ ਲੋਕ, ਅੱਜ ਹਰ ਕੋਈ ਮੂੰਹ ਤੇ ਚਪੇੜਾਂ ਮਾਰ ਰਿਹਾ ਜਿਹਨਾਂ ਨੇ ਪਹਿਲਾਂ ਵੋਟਾਂ ਪਾਤੀਆਂ ਇਹਨਾਂ ਨੂੰ, ਆਮ ਆਦਮੀ ਪਾਰਟੀ ਵਾਲਿਆਂ ਨੂੰ। ਨਾਲੇ ਆਪਣਾ ਯਾਰ ਕੇਜਰੀਵਾਲ ਨਾਲ ਕਿਹੜਾ ਗੰਡਾ ਪਿਆ ਹੋਇਆ ਕਿ ਅਸੀਂ ਉਹਨੂੰ ਇੱਥੇ ਦੇ ਚੁਣੀਏ ਰਾਜ ਸਭਾ ਦਾ ਮੈਂਬਰ? ਅਸੀਂ ਆਪਣੇ ਬੰਦੇ ਚੁਣਨੇ। ਸੋ ਆਓ ਸਾਰੇ ਜਣੇ ਆਸ਼ੂ ਨੂੰ ਜਿਤਾਉਣ ਵਾਸਤੇ ਇਕੱਠੇ ਹੋਈਏ ਤੇ ਕਾਂਗਰਸ ਪਾਰਟੀ ਨੂੰ ਜੁਆਇਨ ਕਰੋ। ਧੰਨਵਾਦ, ਜੈ ਹਿੰਦ।